ਹਾਂਜੀ, ਕੀਤੀ ਆ ਭਾਜੀ, ਮੈਂ ਕੀਤੀ ਆ ਪੱਡਾ ਸਾਹਿਬ।
ਕੀ ਕਹਿੰਦਾ ਉਹ?
ਉਹਨੇ ਫੋਨ ਨਹੀਂ ਚੱਕਿਆ ਮੇਰਾ, ਫੋਨ ਬਲੌਕ ਕੀਤਾ ਉਹਨੇ।
ਓਕੇ ਓਕੇ, ਤੁਹਾਡਾ ਫੋਨ ਨਹੀਂ ਚੁੱਕਿਆ। ਦੇਖੋ, ਮੈਂ ਉਹਨਾਂ ਗੱਲ ਫੇਰ ਇੱਕ ਵਾਰੀ ਕਰਦਾ, ਪਰ ਹੁਣ ਕੀ ਕਰ ਸਕਦੇ ਤੁਸੀਂ ਦੱਸੋ ਮੈਨੂੰ।
ਨਹੀਂ, ਸਭ ਕੁਝ ਕਰ ਸਕਦੇ ਮੀਡੀਆ ਵਾਲੇ। ਪੱਡਾ ਸਾਹਿਬ, ਮੇਰੇ ਨਾਲ ਗਰੀਬ ਨਾਲ ਏਦਾਂ ਨਾ ਕਰੋ। ਮੈਂ ਤੁਹਾਨੂੰ ਦੁੱਖ ਬੈਠ ਕੇ ਦੱਸ ਸਕਦਾ ਹੁਣ ਤੁਹਾਡੇ ਕੋਲ ਵੀ ਟਾਈਮ ਨਹੀਂ।
ਨਹੀਂ, ਮੈਨੂੰ ਤਾਂ ਪਤਾ, ਮੈਂ ਤਾਂ ਰੈਡੀ ਹੈ ਹੈਲਪ ਕਰਨ ਦੇ ਲਈ। ਦੇਖੋ, ਇੱਥੇ ਸਿਸਟਮ ਕੀ ਆ, ਮੈਂ ਤੁਹਾਨੂੰ ਇੱਕ ਫ੍ਰੀ ਵਕੀਲ ਦੇ ਸਕਦਾ, ਸਾਨੂੰ ਸਾਰਾ ਕੁਝ ਕਰ ਸਕਦਾ, ਉਹਦਾ ਕੋਈ ਇਸ਼ੂ ਨਹੀਂ ਹੈ, ਕਿਉਂਕਿ ਮੈਂ ਤਾਂ ਕਿਸੇ ਦੀ ਐਡ ਲਾ ਦਾਂਗਾ, ਮੇਰੇ ਘਰ ਦੇ ਦੋ ਤਿੰਨ ਵਕੀਲ ਹੈਗੇ ਨੇ, ਮੈਂ ਕਹਾਂਗਾ ਵੀ ਤੁਹਾਡੇ ਲਈ। ਪਰ ਗੱਲ ਇਹ ਆ ਵੀ ਜਿਹਦੇ ਤੇ ਵਕੀਲ ਕਰਨਾ ਉਹਦੇ 'ਚ ਕੋਈ ਸਾਹ ਸੱਤਿਆ ਹੋਵੇ ਤਾਂ ਕਰਾਂਗੇ, ਜੇ ਬੰਦੇ ਕੋਲ ਹੈ ਹੀ ਕੱਖ ਨਹੀਂ ਫਿਰ ਕੀ ਕਰੋਗੇ ਉਹਨੂੰ?
ਪਰ ਭਾਜੀ ਮੇਰੀ ਗੱਲ ਸੁਣੋ ਪੱਡਾ ਸਾਹਿਬ, ਮੈਂ ਹੁਣ ਕਿਸੇ ਤੋਂ ਪੈਸੇ ਲੈ ਕੇ ਝੱਗਾ ਚੱਕਦਾ ਬਾਅਦ ਚ। ਇਹ ਕੋਈ ਸਿਆਣੇ ਆ, ਮੇਰੇ ਕੋਲ ਕੰਮ ਕਰਨ ਵਾਲਾ ਨਹੀਂ, ਮੇਰੇ ਦੋਹਤੇ ਦੋਹਤੀਆਂ ਧੱਕੇ ਖਾਂਦੇ ਪਏ ਆ ਬੇਸਮੈਂਟਾਂ 'ਚ।
ਹਾਂ,
ਹੈਂ।
ਅਸੀਂ ਬੁਢੇਪਾ ਕੱਢਣਾ ਆ, ਬੁਢੇਪਾ ਕਿੱਦਾਂ ਕੱਢਣਾ ਆ?
ਤੁਸੀਂ ਉਹਨੂੰ ਕਹਿ ਵੀ ਸਕਦੇ ਆ, ਐਡੀ ਗੱਲ ਨਹੀਂ ਹੈ।
ਨਹੀਂ, ਤੁਸੀਂ ਗੱਲ ਨਹੀਂ ਸਮਝਦੇ। ਦੇਖੋ, ਮੈਂ ਆਮ ਟਰਾਇੰਗ, ਮੈਂ ਤੁਹਾਡੇ, ਤੁਸੀਂ ਮੈਨੂੰ ਫੋਨ ਨਹੀਂ ਕੀਤਾ ਨਾ ਤੁਸੀਂ ਕਾਲ, ਤੁਹਾਡੀ ਸੰਡੇ ਗੱਲ ਹੋਈ ਆਪਣੀ ਨਾ, ਐਤਵਾਰ ਹੋਈ ਹੈ।
ਹਾਂ ਹਾਂਜੀ
ਮੈਂ ਉਹਦੇ ਨਾਲ ਸੈਟਰਡੇ ਗੱਲ ਕਰ ਲਈ ਸੀ। ਮੈਨੂੰ ਤੁਹਾਡੀ ਕਾਲ ਆਉਣ ਤੋਂ ਬਗੈਰ ਮੈਂ ਖੁਦ ਉਹਨਾਂ ਨਾਲ ਗੱਲ ਕੀਤੀ।
ਹਾਂਜੀ।
ਉਹ ਕਹਿੰਦਾ RBC bank office ਲੈ ਗਈ ਮੇਰੇ, ਜਿੱਥੇ ਮਰਜ਼ੀ ਇਨਵੈਸਟੀਗੇਸ਼ਨ ਕਰ ਲਓ, ਜੋ ਤੁਸੀਂ ਲੈਣਾ ਤੁਹਾਨੂੰ ਮੈਂ ਪੇਪਰ ਵਰਕ ਘੱਲ ਦਿੰਦਾ, ਮੇਰੇ ਕੋਲੇ ਕੱਖ ਨਹੀਂ ਹੈ, ਮੇਰੇ ਕੋਲ ਕੀ ਲੈ ਜਾਓਗੇ ਤੁਸੀਂ? ਤੇ ਕਹਿੰਦਾ ਮੈਂ ਪੈਸੇ ਜਿਹੜੇ ਆ ਇਹਨਾਂ ਦੇ ਇਕੱਲਿਆਂ ਦੇ ਨਹੀਂ, ਮੈਂ ਹੋਰ ਬੜੇ ਲੋਕਾਂ ਦੇ ਦੇਣੇ ਨੇ, ਜਿੱਦਣ ਕਿਤੇ ਮੇਰਾ ਸੂਤ ਜਾਂ ਕੋਈ ਇੰਡੀਆ ਦੀ ਪ੍ਰਾਪਰਟੀ ਵਿਕਦੀ ਜਾਂ ਕਿਤੇ ਵਿਕਦੀ ਹੈ, ਥੋੜ੍ਹੇ ਥੋੜ੍ਹੇ ਕਰਕੇ ਦੇਵਾਂਗਾ, ਮੈਂ ਇਹਨਾਂ ਦਾ 6 ਲੱਖ ਡਾਲਰ ਦੇਣਾ। ਇਹ ਉਹਨਾਂ ਨੇ ਗੱਲ ਕਿਹਾ, ਤੁਹਾਡੀ ਉਹਨੇ ਸਿਫਤ ਕੀਤੀ ਵੀ ਸਰਦਾਰ ਸੋਹਣ ਸਿੰਘ, ਉਹਨੇ ਤੁਹਾਡਾ ਜ਼ਿਕਰ ਕੀਤਾ ਵੀ ਉਹ ਬੰਦਾ ਬਹੁਤ ਗੁੱਡ ਹੈ, ਬੜਾ ਨਾਈਸ ਹੈ, ਮੈਂ ਉਹਨਾਂ ਨੂੰ ਵਿਆਜ ਵੀ ਪੂਰਾ ਦਿੰਦਾ ਰਿਹਾ, ਪਰ ਜਦੋਂ ਮੇਰੇ ਪੱਲੇ ਕੱਖ ਨਹੀਂ ਰਹਿ ਗਿਆ ਤਾਂ ਮੈਂ ਉਦੋਂ ਕੀਤਾ ਹੈਗਾ। ਹੁਣ ਇਹਦੇ ਤੇ ਵਕੀਲ ਤਾਂ ਤਾਂ ਕਰਾਂਗੇ, ਤਾਂ ਕੁਛ ਕਰਨਗੇ ਵੀ ਜੇ ਉਹਦੇ ਕੋਲ ਪੱਲੇ ਹੋਊਗਾ। ਜੇ ਹੁਣ ਉਹ ਬੰਦੇ ਕੋਲ ਹੈ ਹੀ ਕੱਖ ਨਹੀਂ, ਉਹ ਰੈਂਟ ਤੇ ਕਹਿੰਦਾ ਮੈਂ ਚੱਲਿਆ ਹੁਣ। ਇਸ ਕਰਕੇ ਉਹਦੇ ਨਾਲ ਬੈਠ ਕੇ ਕੋਈ ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਫੜੇ, ਇਦਾਂ ਦੀ ਐਡਜਸਟਮੈਂਟ ਕਰਨੀ ਪੈਣੀ ਵੀ ਥੋੜੇ ਬਹੁਤੇ ਪੈਸੇ ਫੜ, ਲੋਕ ਆ ਗਰੀਬਾਂ ਨੂੰ ਇੰਨਾ ਨਾ ਮਾਰ, ਇਦਾਂ ਦਾ ਕੁਝ ਕਰਨਾ।
ਪਲੀਜ਼ ਮੈਂ ਤੁਹਾਨੂੰ ਮਿਲਣਾ ਚਾਹੁੰਦਾ।
ਵਕੀਲਾਂ ਦਾ ਕੰਮ ਖਤਮ ਆ ਉੱਥੇ, ਕਿਉਂਕਿ ਜਿਹੜਾ ਬੰਦਾ ਬੈਂਕਰਪਸੀ ਕਰ ਗਿਆ, it's all done.
Padda ਸਾਹਿਬ, 6-7 ਘਰ ਉਹਦੇ ਕੋਲ ਸੀਗੇ, ਹੁਣ ਵੀ ਉਹਨੇ ਪੈਸਾ ਬਗਲ ਕੀਤਾ ਆ, ਪੈਸਾ ਉਹਦੇ ਕੋਲ ਹੈਗਾ ਆ। ਇਹ ਸਾਰਾ ਝੂਠ ਆ।
ਕੰਪਨੀ ਦੇ ਘਰ ਲਵਾਇਓ ਆ।
ਬੈਠ ਕੇ ਕੰਪਨੀਆਂ ਦੇ ਨਾਂ ਘਰ ਲਵਾਇਓ ਉਹਨੇ। ਤੇ ਇਹਨਾਂ ਮੇਰੇ ਪੇਪਰ ਦੇਖ ਲਓ, ਮੈਂ ਜੇ ਝੂਠ ਬੋਲਦਾ ਪੱਡਾ ਸਾਹਿਬ ਪਲੀਜ਼।
ਨਹੀਂ, ਤੁਸੀਂ ਗੱਲ ਨਹੀਂ। ਹੁਣ ਜਦੋਂ ਤੁਸੀਂ ਜਾਂ ਤਾਂ ਜਿਹੜਾ ਤੁਸੀਂ ਪੈਸਾ ਦਿੱਤਾ ਕਿਸੇ ਪ੍ਰਾਪਰਟੀ ਦੇ ਨਾਮ ਤੇ ਦਿੰਦੇ, ਫੇਰ ਆਪਾਂ ਪ੍ਰਾਪਰਟੀ ਤੇ ਕਲੇਮ ਕਰਦੇ। ਹੁਣ ਤੁਸੀਂ ਪੈਸਾ ਵੀ ਵੈਸੇ ਹੀ ਦਿੱਤਾ ਹੈਗਾ, ਪਰ ਇੱਕ ਵਾਰੀ ਜੇ ਤੁਸੀਂ ਕਹਿ ਰਹੇ ਹੋ ਵੀ ਉਹਦੇ ਕੋਲੇ ਕੁਝ ਪ੍ਰਾਪਰਟੀਆਂ ਹਿਡਨ ਹੈਗੀਆਂ ਨੇ, ਫੇਰ ਤਾਂ ਨਹੀਂ ਬਚਦਾ ਉਹ, ਫੇਰ ਤੁਸੀਂ ਛੱਡ ਦਿਓ, ਫੇਰ ਤੁਹਾਡੀ ਮਦਦ ਕਰਾਂਗੇ।
ਹਾਂਜੀ
ਪਰ ਜਿਹੜੇ ਹਿਸਾਬ ਨਾਲ ਬੰਦੇ ਨਾਲ ਗੱਲ ਕੀਤੀ ਹੈ, ਉਹ ਬੰਦੇ ਦੇ ਹਾਲਾਤ ਤਾਂ ਮੈਨੂੰ ਪਹਿਲਾਂ ਪਤਾ ਸੀਗੇ 6 ਮਹੀਨੇ ਪਹਿਲਾਂ ਹੀ ਵੀ ਇਹ ਬੰਦਾ ਬਹੁਤ ਪੇਨ ਦੇ ਥਰੂ ਜਾ।
ਭਾਜੀ, ਇੱਕ ਮਿੰਟ, ਮੈਂ ਸੌਰੀ ਗੱਲ ਰੋਕਦਾ ਇੱਥੇ।
ਹਾਂਜੀ।
ਪਰ ਪਿੱਛੇ ਸਾਡੇ ਬਜ਼ੁਰਗ ਦੱਸਦੇ ਸੀ, ਰੁਪਈਆ ਦੇ ਕੇ ਮੁੰਡਾ ਮੰਗ ਲੈਂਦੇ ਸੀ, ਮੱਝਾਂ ਗਾਵਾਂ ਅਸੀਂ ਊਠ ਖਰੀਦ ਲਿਆਉਂਦੇ ਸੀਗੇ ਰੁਪਈਆ ਦੇ ਕੇ ਸਾਈ, ਰਾਈਟ?
ਹੂੰ ਹੂੰ
ਇਹ ਬੰਦੇ ਦੀ ਜ਼ੁਬਾਨ ਹੁੰਦੀ ਆ, ਇਹ ਪੰਜਾਬੀ ਆ ਨਾ ਕਿ ਵਕੀਲਾਂ ਨੇ ਉੱਥੇ ਕੁਛ ਨਹੀਂ ਕਰਨਾ ਹੁੰਦਾ, ਉੱਥੇ ਪ੍ਰਾਪਰਟੀਆਂ ਨੇ ਕੁਛ ਨਹੀਂ ਕਰਨਾ ਹੁੰਦਾ। ਐਡੀ ਦੂਰ ਜਾਣ ਦੀ ਲੋੜ ਨਹੀਂ ਹੈ ਜੇ ਬੰਦਾ ਜ਼ੁਬਾਨ ਤੇ ਪੱਕਾ ਰਵੇ ਆਪਣੇ ਤੇ। ਉਹਨੂੰ ਸਾਲ ਦਾ ਵਾਅਦਾ ਕੀਤਾ ਸੀਗਾ, ਹੁਣ ਸਾਲ ਤੇ ਵੀ 2-2.5 ਸਾਲ ਲਗਾ ਦਿੱਤੇ। ਹੁਣ ਬਈ ਮਈ ਦੇ ਵਿੱਚ ਵਿਆਜ ਬੰਦ ਕਰਤਾ।
ਹੂੰ
ਜਦ ਮੈਨੂੰ ਪਹਿਲਾਂ ਕਹਿੰਦਾ ਵੀ ਮੈਂ ਭਾਈ ਮੈਨੂੰ ਨਾ ਪੈਸਾ ਦੇ, ਮੈਂ ਨਹੀਂ ਲੈ ਸਕਦਾ, ਮੇਰੇ ਤੇ ਨਹੀਂ ਮੋੜ ਹੋਣੇ ਜਦ।
ਹਾਂ, ਦੇਖੋ, ਹੁਣ ਮੇਰਾ ਤੁਹਾਡੇ ਨਾਲ ਵਾਅਦਾ ਵੀ ਜੇ ਉਹਦੇ ਕੋਲੇ ਕੋਈ ਪ੍ਰਾਪਰਟੀਆਂ ਹੋਈਆਂ ਹਿਡਨ ਤੇ ਉਹ ਮੈਂ ਕਢਾ ਲਾਂਗਾ, ਉਹ ਪਤਾ ਲੱਗ ਜਾਂਦਾ ਵੀ ਉਹਦੇ ਕੋਲ ਕੀ ਕੁਛ ਹੈ।
ਜੀ
ਜੇ ਉਹਦੇ ਕੋਲ ਹੋਵੇਗਾ, ਤੁਹਾਨੂੰ ਮੈਂ ਫ੍ਰੀ ਵਕੀਲ ਦੇ ਕੇ ਕੇਸ ਕਰਾ ਦਾਂਗਾ ਵੀ ਆਪਾਂ ਉਹਦੀ ਪ੍ਰਾਪਰਟੀ ਜ਼ਬਤ ਕਰ ਲਵਾਂਗੇ।
ਹਾਂ, ਪਰ ਜੇ ਨਾ ਹੋਇਆ ਤਾਂ ਮਤਲਬ ਮੈਂ ਕੱਲ੍ਹ ਨੂੰ ਬੜਾ ਸੌਰੀ, ਮੈਂ ਕੱਲ੍ਹ ਨੂੰ ਮੈਂ ਫੋਰ ਐਗਜ਼ਾਮਪਲ ਮੈਂ ਤੁਹਾਡੇ ਕੋਲੋਂ ਪੈਸਾ ਚੱਕ ਲੈਂਦਾ ਆ, ਠੀਕ ਹੈ, ਤੁਸੀਂ ਨਹੀਂ ਲਿਖਾਉਂਦੇ, ਤੁਹਾਡੀ ਮੇਰੀ ਜ਼ੁਬਾਨ ਆ।
ਹਾਂਜੀ।
ਇਹਦਾ ਮਤਲਬ ਮੈਂ ਤੁਹਾਡੇ ਪੈਸੇ ਲੈ ਕੇ ਮੈਂ ਤੁਹਾਨੂੰ ਕਹਿ ਦਵਾਂ ਮੇਰੇ ਕੋਲ ਹੈ ਨਹੀਂ ਕੁਛ ਵੀ, ਇੰਨਾ ਲੋੜ ਆ।
ਦੇਖੋ ਬਾਈ ਜੀ, ਮੈਂ ਉਹੀ ਗੱਲ ਕਰਦਾ ਹੈਗਾ, ਇਹ ਪਹਿਲੀ ਗੱਲ ਤਾਂ ਅੱਜ ਨਾ ਜ਼ਬਾਨਾਂ ਨਹੀਂ ਰਹਿ ਗਈਆਂ, ਉਹ ਗੱਲ ਛੱਡ ਦਿਓ। ਮੈਂ ਵੀ ਤੁਹਾਡੇ ਵਾਂਗੂ ਕਈ ਜਗ੍ਹਾ ਤੇ ਪਹਿਲੋਂ ਕਰਾ ਹਟਿਆ ਕੰਮ ਆਪਦਾ, ਪਰ ਮੈਂ ਇੰਨਾ ਨਹੀਂ।
ਹਾਂਜੀ,
ਪਰ ਤੁਸੀਂ ਕਹੋ ਅੱਜ ਕੱਲ੍ਹ ਜ਼ਬਾਨਾਂ ਨਹੀਂ ਹੈ, ਅੱਜ ਕੱਲ੍ਹ ਤਾਂ ਭਰਾ ਭਰਾ ਦੀ ਜ਼ਮੀਨ ਨੱਪ ਰਿਹਾ, ਭੈਣ ਭਰਾ ਦੀ ਜ਼ਮੀਨ ਨੱਪ ਰਿਹਾ, ਲੋਕਾਂ ਦੇ ਖੂਨ 'ਚ ਪਾਣੀ ਪੈ ਗਿਆ। ਤੁਸੀਂ ਤੀਜੇ ਬੰਦੇ ਤੇ ਕਿਵੇਂ ਟਰਸਟ ਕਰ ਸਕਦੇ?
ਪਰ ਇੱਕ ਪਾਸੇ ਸਿਫਤ ਕਰ ਰਿਹਾ ਉਹ ਸੋਹਣ ਸਿੰਘ ਬੰਦਾ ਬੜਾ ਵਧੀਆ, ਇੱਕ ਪਾਸੇ ਸਿਫਤ ਕਰਦਾ ਉਹ ਪੈਸਿਆਂ ਨੂੰ ਵੀ ਮੰਨਦਾ ਆ।
ਪੈਸਾ ਹੀ ਮੋਹਰੇ ਰੱਖ ਲਿਆ ਲੋਕਾਂ ਨੇ। ਹਾਂਜੀ।
ਇੱਕ ਬੰਦੇ ਦੀ ਕਾਲ ਆਈ ਮੇਰੇ ਤੋਂ ਬਾਅਦ ਚ, ਮੇਰੀ ਵਾਈਫ ਨੇ ਫੋਨ ਕੀਤਾ ਸੀ, ਕਹਿੰਦਾ ਇਹਦੇ 'ਚ ਤਾਂ ਕਹਿੰਦਾ ਕੋਈ ਗੜਬੜੀ ਆ, ਇਹਦਾ ਸਟੋਰੀ ਹੋ ਰਹੀ ਆ ਕਿ ਮੈਂ ਚਿੱਟਾ ਵੇਚ ਕੇ ਪੈਸੇ ਉਹਨੂੰ ਦਿੱਤੇ ਆ। ਉਹਨੂੰ ਪੁੱਛਣ ਵਾਲਾ ਹੋਵੇ, 40 ਸਾਲ ਹੋ ਗਏ ਮੈਨੂੰ ਇੱਥੇ ਆਏ ਨੂੰ।
ਨਹੀਂ ਇਦਾਂ ਨਹੀਂ, ਸੋਹਣ ਸਿੰਘ, ਸੋਹਣ ਸਿੰਘ, ਮੈਂ ਦੱਸਦਾ, ਜਦੋਂ ਨਾ ਇੰਨਾ ਪੈਸਾ ਆਮ ਬੰਦੇ ਦਿੰਦੇ ਨਹੀਂ ਹੋ, ਮੈਂ ਤੁਹਾਨੂੰ ਦੱਸਦਾ, ਆਮ ਬੰਦਾ ਜਿਹੜਾ ਹੈਗਾ ਲੱਖ ਖੰਡ ਦੇ ਦਿੰਦਾ ਵਿਆਜੂ।
ਹੈਂ ਹਾਂਜੀ
ਇੰਨੇ ਪੈਸੇ ਜਿਹੜੇ ਨੇ ਉਹ ਤਾਂ ਕੋਈ ਜਿਹੜੇ ਬਿਲੀਅਨੇਅਰ ਲੋਕ ਹੈ, ਕਿਸੇ ਕੋਲ 100 ਮਿਲੀਅਨ ਪਿਆ, 50 ਮਿਲੀਅਨ, ਉਹ ਗਾਂਹ ਇੰਨੇ ਪੈਸੇ ਦਿੰਦੇ ਨੇ। ਉਹ ਕਈ ਵਾਰੀ ਟਰਸਟ ਨਹੀਂ ਆਉਂਦਾ। ਉਹ ਬੰਦਾ ਮੰਨ ਗਿਆ, 6 ਲੱਖ ਡਾਲਰ ਮੰਨਿਆ ਉਹਨੇ, ਕਹਿੰਦਾ 6 ਲੱਖ ਡਾਲਰ ਮੈਂ ਇਹਨਾਂ ਦਾ ਦੇਣਾ, ਕਹਿੰਦਾ ਬਿਲਕੁਲ ਹੈਗਾ, ਕਹਿੰਦਾ ਬਾਕੀ ਮੈਂ 2-2.5 ਸਾਲ ਵਿਆਜ ਦਿੰਦਾ ਰਿਹਾ, ਪਰ ਹੁਣ ਕਹਿੰਦਾ ਮੇਰੀ ਬੱਸ ਹੈ, ਮੇਰੇ ਕੋਲ ਕੱਖ ਨਹੀਂ। ਪਰ ਆਪਾਂ ਇਦਾਂ ਕਰਦੇ ਹਾਂ, ਫਿਰ ਵੀ ਤੁਸੀਂ ਇੱਕ ਵਾਰੀ ਮੇਰੇ ਕੋਲ ਆ ਜਾਓ ਤੇ ਮੈਂ ਤੁਹਾਨੂੰ ਵਕੀਲ ਦੇਵਾਂਗਾ, ਆਪਾਂ ਉਹਦੇ ਦੇਖ ਲੈਣਾ ਉਹਦੇ ਕੋਲ ਹੈ ਕੀ ਆ।
ਹਾਂਜੀ
ਦੇਖੋ ਬਾਈ ਜੀ, ਇਹ ਕਨੇਡਾ ਆ ਮੁਲਕ, ਇੱਥੇ ਜਦੋਂ ਬੰਦਾ ਬੈਂਕਰਪਸੀ ਕਰ ਜਾਂਦਾ ਹੈ ਨਾ, ਤੁਸੀਂ ਕੱਖ ਨਹੀਂ ਕਰ ਸਕਦੇ। ਉਦੋਂ ਝੱਗਾ ਚੱਕਿਆ, ਤੁਸੀਂ ਜੋ ਮਰਜ਼ੀ ਕਰ ਲਓ। ਇੱਥੇ ਬੰਦੇ ਟਰਾਂਸਪੋਰਟ ਦੇ ਮਾਲਕ ਸੀਗੇ, ਉਹਦੇ ਮੋਹਰੇ 6 ਮਹੀਨੇ ਮੁਜ਼ਾਹਰੇ ਕਰਦੇ ਰਹੇ ਮੁੰਡੇ, ਉਹਨਾਂ ਨੂੰ ਪੰਜੀ ਨਹੀਂ ਮਿਲੀ, ਕੋਰਟ ਚੋਂ ਨਹੀਂ ਮਿਲੀ। ਜਿਹੜਾ ਬੰਦਾ ਹੀ ਬੈਂਕਰਪਸੀ ਕਰ ਗਿਆ, ਉਹ ਬੰਦਾ ਖਤਮ ਹੈ। ਉਹ ਬੰਦੇ ਕੋਲ ਲੈਣਾ ਬੜਾ ਟਫ ਹੈ। ਪਰ ਆਪਾਂ ਫੇਰ ਵੀ ਕੋਸ਼ਿਸ਼ ਕਰਦੇ ਹਾਂ ਵੀ ਜਾਂ ਕਿਸੇ ਕੋਲ ਫੜੇ ਰਿਸ਼ਤੇਦਾਰ ਕੋ ਵੀ ਥੋੜ੍ਹੇ ਥੋੜ੍ਹੇ ਕਰਕੇ ਥੋੜ੍ਹੇ ਬਹੁਤੇ ਦਵੇ। ਪਰ ਜਿਹੜਾ ਤੁਹਾਡਾ ਨੇ ਫੋਨ ਨਹੀਂ ਚੁੱਕਿਆ, ਤੁਹਾਨੂੰ ਬਲੌਕ ਕੀਤਾ, ਇਹ ਚੀਜ਼ ਗਲਤ ਹੈ। ਤੁਹਾਡੇ ਕੋਲ ਨੰਬਰ ਸਹੀ ਹੈ ਵੈਸੇ ਉਹਦਾ?
ਹਾਂਜੀ, ਨੰਬਰ ਸਹੀ ਆ ਮੇਰਾ। WhatsApp ਤੇ ਮੈਂ ਫੋਨ ਕੀਤਾ, ਉੱਦਾਂ ਵੀ ਸਿੱਧਾ ਵੀ ਕੀਤਾ। ਮੈਂ ਅੱਜ ਦਾ ਫੋਨ ਕਰਦਾ, ਮੇਰੇ ਤਾਂ ਕਾਲਾਂ ਭਰਿਆ ਪਿਆ ਮੇਰਾ ਫੋਨ।
2 ਸਾਲਾਂ ਦੀਆਂ ਕਾਲਾਂ ਵਿੱਚ ਆ ਮੇਰੇ ਫੋਨ 'ਚ, ਜਿੰਨੀਆਂ ਮੈਂ ਉਹਨੂੰ ਕਾਲਾਂ ਕੀਤੀਆਂ।
ਹੂੰ ਹੂੰ ਹੂੰ
ਹੈਂ, ਹੁਣ ਜਦ ਵੀ ਨਹੀਂ ਫੋਨ ਚੱਕਿਆ, ਮੈਨੂੰ ਲਾਰੇ ਲਾਉਂਦਾ ਰਿਹਾ, ਫਸਿਆਉਂਦਾ ਰਿਹਾ, ਜਿੱਦਾਂ ਹੁਣ ਤੁਸੀਂ ਤੁਹਾਡੇ ਕੋਲ ਸਿਫਤ ਕੀਤੀ ਆ, ਹੈਂ, ਏਦਾਂ ਹੀ ਕਰਦਾ ਰਿਹਾ, ਕਰਦਾ ਰਿਹਾ, ਅਖੀਰ ਨੂੰ ਜਾ ਕੇ ਝੱਗਾ ਚੱਕਤਾ। ਹੈਂ, ਮੈਨੂੰ ਵੀ ਨਹੀਂ ਦੱਸਿਆ, ਉਹ ਦੂਜੇ ਨੂੰ ਦੱਸਿਆ।
ਹੂੰ। ਹਾਂ, ਨਹੀਂ, ਮੈਨੂੰ ਵੀ ਇਹ ਲੱਗਾ ਵੀ ਤੁਸੀਂ ਉਹਦੇ ਪੁਰਾਣੇ ਦਫ਼ਤਰ ਜਾਈ ਜਾਂਦੇ ਹੋ। ਪੁਰਾਣਾ ਦਫ਼ਤਰ ਤਾਂ ਮੈਨੂੰ ਪਤਾ ਉਹਦਾ ਬੰਦ ਹੈ, ਪਰ ਨਵਾਂ ਦਫ਼ਤਰ ਉਧਰ ਸੀ, ਉਹ ਵੀ ਕਹਿੰਦਾ ਮੈਂ ਦੇਤਾ, ਬੈਂਕ ਲੈ ਗਈ RBC, ਪਤਾ ਨਹੀਂ ਕਿਹੜੀ ਲੈ ਗਈ ਹੈ।
ਉਹ ਨਵੇਂ ਚ ਮੁੜ ਕੇ ਮੂਵ ਹੋਏ ਸੀਗੇ ਕਿ ਜਿਹੜਾ ਲਿਖ।
ਅੱਛਾ, ਜਿਹੜਾ ਨਵਾਂ ਦਫ਼ਤਰ ਹੈ ਉੱਥੇ ਕੋਈ ਬੋਰਡ ਬਾਹਰ ਲੱਗਾ, ਕੋਈ ਮਾੜਾ ਮੋਟਾ, ਕੋਈ ਜਿਹੜਾ ਬੈਂਕ ਦਾ ਕੋਈ ਲੱਗੇ ਕੋਈ ਪੇਪਰ ਵਰਕ ਉੱਥੇ?
ਹਾਂਜੀ, ਨਹੀਂ, ਉੱਦਾਂ ਕੀਤੇ ਵੀ ਆਫਿਸ ਕਲੋਜ਼ ਇਹ ਲਿਖਿਆ ਹੈ, that's it, ਹੋਰ ਨਹੀਂ ਕੁਝ ਵੀ ਲਿਖਿਆ ਹੈ।
ਅੱਛਾ, ਇੱਦਾਂ ਲਿਖਿਆ ਹੈ। ਹੂੰ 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 ਹੂੰ।
ਉਹ ਇੰਨਾ ਜ਼ੁਲਮ ਨਹੀਂ ਕਰਨਾ ਚਾਹੀਦਾ। ਤੁਸੀਂ ਉਹਨਾਂ ਲੋਕਾਂ ਤੋਂ ਪੈਸੇ ਫੜੋ, ਲੱਤਾਂ ਪਸਾਰੋ ਜਿੰਨੀ ਤੁਹਾਡੀ ਚਾਦਰ ਆ, ਰਾਈਟ? ਆਹ ਨਹੀਂ ਕੰਮ ਹੈ ਫਿਰ ਕਿਸੇ ਗਰੀਬ ਨੂੰ। ਹੈਂ, ਮੈਂ ਕਰਦਾ ਇੱਥੇ ਖਾ ਖਾ ਕੇ ਫੈਕਟਰੀਆਂ 'ਚ ਧੱਕੇ, ਮੈਂ ਚਾਰ ਪੈਸੇ, ਮੈਂ ਕਿਹਾ ਨਿਆਣੇ ਬੇਸਮੈਂਟਾਂ 'ਚ ਰੋਲਦੇ ਪਏ ਆ, ਰਾਈਟ?
ਇਹ ਅੰਬਾਨੀ ਬਣਦੇ ਆ, ਹੋਰ ਕੁਛ ਨਹੀਂ।
ਮੈਂ ਕਿਹਾ ਚੱਲ ਮੈਂ ਉਹਨਾਂ ਨੂੰ ਘਰ ਲੈ ਕੇ ਦੇਊਂਗਾ।
ਹੁਣ ਇਹਨਾਂ ਤੁਸੀਂ ਸੋਹਣ ਸਿੰਘ ਕਾਹਲੇ ਨਾ ਪਾਓ, ਕਿਉਂਕਿ ਇਹ ਕੰਮ ਹੈਗਾ ਥੋੜਾ ਜਿਹਾ ਲੰਮਾ। ਮੈਂ ਤੁਹਾਨੂੰ ਦੱਸਾਂ, ਇਹ ਕੋਰਟਾਂ ਦਾ ਹੋਣਾ। ਪਹਿਲੀ ਗੱਲ ਤੇ ਵੇਖਣਾ ਪੈਣਾ ਵੀ ਇਹਦੇ ਕੋਲੇ ਜੇ ਕੋਈ ਪਰਸਨਲ ਪ੍ਰਾਪਰਟੀ ਵੀ ਹੋਈ, ਉਹ 'ਤੇ ਆਪਾਂ ਕਲੇਮ ਕਰ ਸਕਦੇ।
ਹਾਂਜੀ
ਕੋਈ ਪਰਸਨਲ ਵੀ ਹੋਵੇ, ਘਰ ਹੋਵੇ, ਕੁਛ ਹੋਵੇ, ਉਹ 'ਤੇ ਵੀ ਪਾ ਪੂ ਲਵਾਂਗੇ ਨਾ। ਪਰ ਜਿਹੜਾ ਉਹਦਾ ਬਿਜ਼ਨਸ ਹੈ ਉਹ ਬੈਂਕਰਪਟ ਤਾਂ ਹੋ ਗਿਆ, ਚਲੋ ਉਹ ਕਰ ਗਿਆ ਜਿਹੜੀਆਂ ਉਹਦੇ ਚੀਜ਼ਾਂ ਥੱਲੇ ਸੀ, ਪਰ ਉਹ ਬੰਦੇ ਨੇ ਰੋਣ ਲੱਗ ਪਿਆ। ਹੁਣ ਮੈਂ ਕਰਾਂ, ਉਹ ਮੇਰੇ ਨਾਲ ਰੋ ਪਿਆ ਵੀ ਫੋਨ ਦੇ ਉੱਪਰ।
ਆਜੀ ਰੋਂਦਾ ਤਾਂ ਉਹ ਵੀਰ ਮੇਰੇ ਆ, ਸਾਡੇ ਘਰ ਵੀ ਰੋਂਦਾ ਰਿਹਾ ਆ ਕੇ। ਉਹ ਇਹਨੇ ਮੇਰੇ ਨਾਲ ਫਰਾਡ ਕੀਤਾ। ਇੱਥੇ ਫਰਾਡ ਦਾ ਕੋਈ ਕੇਸ ਨਹੀਂ ਚੱਲ ਸਕਦਾ। ਮੈਂ ਵਾਧੂ ਫਾਲਤੂ ਕਿਸੇ ਨਾਲ ਬੇਈਮਾਨੀ ਕਰਦਾ ਤੇ ਮੈਂ ਫਰਾਡ ਤੇ ਮੇਰੇ ਤੇ ਨਹੀਂ ਫਰਾਡ ਦਾ ਕੇਸ ਚੱਲ ਸਕਦਾ।
ਨਹੀਂ, ਇਸ ਤਰ੍ਹਾਂ ਨਹੀਂ ਫਰਾਡ। ਦੇਖੋ, ਤੁਸੀਂ ਪੈਸੇ ਖੁਦ ਦਿੱਤੇ, ਪੇਪਰ ਵਰਕ ਹੋਇਆ, ਤੁਹਾਨੂੰ ਵਿਆਜ ਦਿੰਦਾ ਰਿਹਾ, ਫਰਾਡ ਨਹੀਂ ਹੈ। ਇਹ ਤਾਂ ਲੋਕ ਕਰਦੇ ਨੇ ਬਾਈ ਜੀ।
ਨਹੀਂ, ਮੇਰੀ ਗੱਲ, ਉਹਦਾ ਬਿਜ਼ਨਸ ਆ ਭਾਜੀ, ਬਿਜ਼ਨਸ ਆ ਇਹਦਾ, ਬਿਜ਼ਨਸ ਉਹਦਾ ਬਿਜ਼ਨਸ ਆ, ਮੇਰਾ ਤਾਂ ਬਿਜ਼ਨਸ ਆ ਸੀ।
ਬਿਜ਼ਨਸ ਨਹੀਂ, ਚਲੋ ਹਾਂਜੀ, ਬਿਜ਼ਨਸ ਤਾਂ
ਮੈਂ ਤਾਂ ਬੱਚਿਆਂ ਵਾਸਤੇ ਤੇ ਚਾਰ ਪੈਸੇ ਹੋਰ ਨਾਲ ਰਲ ਜਾਊਗੇ, ਹੱਥ ਸੌਖਾ ਹੋ ਜਾਊਗਾ, ਮੈਂ ਇਸ ਕਰਕੇ ਦਿੱਤੇ ਆ।
ਹਾਂ
ਮੈਂ ਕੋਈ ਐਡਾ ਸ਼ਹਿਨਸ਼ਾਹ ਨਹੀਂ ਆ, ਅਮੀਰ ਨਹੀਂ ਆ, ਕੋਈ ਘਰਾਂ ਦਾ ਮਾਲਕ ਨਹੀਂ ਸੀ ਮੈਂ, ਬਿਲਡਿੰਗਾਂ ਦਾ ਮਾਲਕ ਨਹੀਂ ਸੀ ਮੈਂ।
ਹਾਂਜੀ
ਉਹਨੂੰ ਚੱਕ ਕੇ ਪੈਸੇ ਇੰਨੇ ਫੜਾਤੇ ਆ, ਮੈਂ ਇਸ ਕਰਕੇ ਦਿੱਤੇ ਸੀ ਪੈਸੇ ਤੇ ਬੱਚਿਆਂ ਦਾ ਘਰ ਬਣ ਜਾਵੇ, ਉਹਨਾਂ ਦੇ ਸਿਰ ਤੇ ਮਾਂ ਬਾਪ ਹੈ ਨਹੀਂ।
ਹੂੰ
ਮੈਨੇ ਇੰਨਾ ਜ਼ੁਲਮ ਕੀਤਾ ਇਸ ਬੰਦੇ ਨੇ, ਹੈਂ।
ਹੂੰ ਹੂੰ।
ਇੱਥੇ ਘਰ ਲੜਾਈ ਹੁੰਦੀ ਆ।
ਲੜੋ ਨਾ ਤੁਸੀਂ, ਲੜੋ ਨਾ। ਦੇਖੋ, ਬਹੁਤ ਤੁਹਾਡੇ ਬਾਰੇ ਕਾਲ ਆਈਆਂ ਮੈਨੂੰ, ਕਹਿੰਦੇ ਮਦਦ ਕਰੋ, ਪਰ ਮੈਂ ਤਾਂ ਦੇਖੋ ਤੁਹਾਡੀ ਕਾਲ ਹੀ ਨਹੀਂ ਆਈ ਮੈਨੂੰ। ਮੈਂ ਤੁਹਾਡੀ ਕਾਲ ਆਉਣ ਤੋਂ
ਮੈਂ ਭਾਜੀ ਨੰਬਰ ਗਲਤ ਕਰਦਾ ਰਿਹਾ, ਮੈਂ ਨੰਬਰ ਗਲਤ ਕਰਦਾ ਰਿਹਾ, ਮੇਰਾ ਦਿਮਾਗ
ਹਾਂ, ਤੇ ਮੈਂ ਤੁਹਾਡੀ ਕਾਲ ਤੋਂ ਬਗੈਰ ਮਦਦ, ਸਿਰਫ ਮੇਰੇ ਸਰੋਤਿਆਂ ਨੇ ਕਿਹਾ ਵੱਡੇ ਤੈਨੂੰ ਮਦਦ ਕਰਨੀ ਪੈਣੀ। ਮੈਂ ਕਿਹਾ ਦੇਖੋ, 40-50 ਹਜ਼ਾਰ ਡਾਲਰ ਵਕੀਲ ਦਾ ਖਰਚਾ ਹੁੰਦਾ, ਮੈਂ ਉਹ ਨਹੀਂ ਲਵਾਂਗਾ ਇਹਨਾਂ ਕੋ, ਫ੍ਰੀ ਦੇ ਦਾਂਗਾ। ਪਰ ਹੁਣ ਗਾਂਹ ਮੋਹਰੇ ਜੇ ਪਲ ਕੱਖ ਨਹੀਂ ਉੱਥੋਂ ਨਿਕਲ ਰਿਹਾ, ਅਗਲਾ ਬੈਂਕਰਪਸੀ ਕਰਕੇ ਕਿਤੇ ਚਲੇ ਗਿਆ, ਬੈਠਾ ਹੀ ਨਹੀਂ, ਫਿਰ ਉਹਨੂੰ ਤੁਸੀਂ ਕੀ ਕਰੋਗੇ? ਉਹਦੇ ਲਈ ਬੜਾ ਹਾਰਡ ਹੋ ਜਾਂਦਾ ਕੈਨੇਡਾ।
ਇਹਦਾ ਸਭ ਪਖੰਡ ਆ, ਇਹਦੇ ਸਭ ਝੂਠ ਆ।
ਹਾਂਜੀ
ਜਿਹੜਾ ਕਹਿੰਦਾ ਇਹ ਜੀ ਮੇਰੇ ਮੈਂ ਬੈਂਕਰਪਸੀ ਕਰਤੀ, ਇੰਨਾ ਪੈਸਾ ਗਿਆ ਕਿੱਥੇ ਹੈ? ਲੱਖਾਂ ਦੇ ਹਿਸਾਬ ਨਾਲ ਇਹਨੇ ਬੈਂਕਾਂ ਚੋਂ ਚੱਕਿਆ।
ਬਾਈ ਜੀ, ਇਹ ਮੈਂ ਤੁਹਾਨੂੰ ਦੱਸਾਂ, ਮੈਂ ਇੱਕ
ਮੇਰੇ ਕੋਲ ਪੇਪਰ ਪਏ ਆ, ਮੈਂ ਤੁਹਾਨੂੰ ਪੇਪਰ ਦਿਖਾ ਲੈਣੇ ਆ। ਉਹ ਪੇਪਰਾਂ ਤੁਹਾਨੂੰ ਸਾਰਾ ਯਕੀਨ ਆ ਜਾਊਗਾ ਕੀ ਕੀ ਕਰਤੂਤਾਂ ਕੀਤੀਆਂ ਇਸ ਬੰਦੇ ਨੇ।
ਨਹੀਂ, ਜਿਹੜਾ ਇੱਕ ਮਿੰਟ ਸੋਹਣ ਸਿੰਘ, ਜਦੋਂ ਤੁਸੀਂ ਪੇਪਰ ਵਰਕ ਕਰਾਇਆ, ਤੁਸੀਂ ਦੋਨੇ ਮੀਆਂ ਬੀਬੀ ਗਏ, ਕੋਈ ਨਾਲ ਬੰਦਾ ਕੋਈ ਨਾਲ ਨਹੀਂ ਲੈ ਕੇ ਗਿਆ ਕਿਸੇ ਨੂੰ ਮਾੜਾ ਮੋਟਾ?
ਲੋਕਾਂ ਦੇ ਨਾਲ। ਨਹੀਂ, ਨਾਲ ਨਹੀਂ ਬਾਜੀ, ਮੈਂ ਝੂਠ ਨਹੀਂ ਬੋਲਦਾ।
ਤੇ ਤੁਸੀਂ ਉਹਨੇ ਜੋ ਪੇਪਰ ਲਈ ਗਿਆ ਸਾਈਨ ਕਰੀ ਗਿਆ ਮੋਹਰੇ?
ਹਾਂ, ਕਰੀ ਗਏ ਬਸ, ਸਾਡੀ ਇਮਾਨਦਾਰੀ ਸੀ। ਉਹਨੇ ਇਮਾਨਦਾਰੀ, ਕਹਿੰਦਾ ਮੈਂ ਸਾਲ ਭਰ ਬਾਅਦ, ਸਾਨੂੰ 2 ਮਹੀਨੇ ਪਹਿਲਾਂ ਦੱਸ ਦਿਓ।
ਹੂੰ
ਅਸੀਂ 2 ਮਹੀਨੇ ਪਹਿਲਾਂ ਦੱਸਤਾ, ਸਾਨੂੰ ਪੈਸੇ ਦੇ ਦਿਓ, ਪੈਸੇ ਚਾਹੀਦੇ ਸਾਨੂੰ।
ਹੂੰ।
ਨਹੀਂ, ਦੇ ਦਊਂਗਾ, ਦੇ ਦਊਂਗਾ। ਜੇ ਮੇਰੀ ਵਾਈਫ ਇੰਡੀਆ ਨੂੰ ਗਈ ਆ, ਉਹਦੇ ਸਾਈਨ ਹੋਣੇ ਆ, ਇੱਕ ਪ੍ਰਾਪਰਟੀ ਵੇਚੀ ਆ, ਇੱਕ ਉਹ ਘਰ ਵੇਚਿਆ, ਉਹਦੀ ਕਲੋਜ਼ਿੰਗ ਆ। ਏਦਾਂ ਹੀ ਕਰਦਾ ਰਿਹਾ ਮੇਰੇ ਨਾਲ ਏਦਾਂ ਹੀ।